ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਡਾਕਟਰ ਕਰਮਜੀਤ ਸਿੰਘ ਦੇ ਖਿਲਾਫ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਆਰਐਸਐਸ ਮੁਖੀ ਨਾਲ ਇੱਕ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਇੰਟਰੈਕਸ਼ਨ ਹੋਈ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸੇਵਾ ਨਿਯਮਾਂ ਸੰਬੰਧੀ ਬਣਾਈ ਗਈ ਕਮੇਟੀ ਦੇ ਵਿੱਚੋਂ ਵੀਸੀ ਡਾਕਟਰ ਕਰਮਜੀਤ ਸਿੰਘ ਨੂੰ ਹਟਾ ਦਿੱਤਾ ਗਿਆ ਹੈ। ਸਿੱਖ ਭਾਵਨਾਵਾਂ ਨੂੰ ਸੱਟ ਮਾਰਨ ਦੇ ਇਲਜ਼ਾਮ ਤਹਿਤ ਸ਼੍ਰੋਮਣੀ ਕਮੇਟੀ ਨੇ ਐਕਸ਼ਨ ਲਿਆ ਹੈ। ਡਾਕਟਰ ਕਰਮਜੀਤ ਸਿੰਘ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਹੋਰਾਂ ਦੇ ਨਾਲ ਇੱਕ ਸਮਾਗਮ ਦੇ ਵਿੱਚ ਗੱਲਬਾਤ ਕਰਦੇ ਹੈ। ਮੋਹਨ ਭਾਗਵਤ ਆਰਐਸਐਸ ਚੀਫ ਸਟੇਜ ਤੇ ਹੁੰਦੇ ਹੈ, ਉਸ ਵੇਲੇ ਡਾਕਟਰ ਕਰਮਜੀਤ ਸਿੰਘ ਦੀ ਭੂਮਿਕਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਵੱਡੇ ਸਵਾਲ ਖੜੇ ਕੀਤੇ ਕਿ ਆਰਐਸਐਸ ਮੁਖੀ ਦੇ ਸਾਹਮਣੇ ਵਾਰਤਾ ਦੇ ਦੌਰਾਨ ਸਿੱਖ ਵਿਰੋਧੀ ਵਿਚਾਰਧਾਰਾ ਦਾ ਪ੍ਰਗਟਾਵਾ ਕਰਦੇ ਕੌਣ ਨਜ਼ਰ ਆਏ। ਬਹੁਤ ਵੱਡਾ ਬਿਆਨ। ਆਖਰਕਾਰ ਪੰਜਾਬ ਦੇ ਵਿੱਚ ਇਸ ਖਬਰ ਨੇ ਵੱਡੀਆਂ ਸਿਆਸੀ ਚਰਚਾਵਾਂ ਹੁਣੇ ਤੋਂ ਛੇੜਨੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਆਰਐਸਐਸ ਚੀਫ ਮੋਹਨ ਭਾਗਵਤ ਜੇ ਇੱਕ ਪ੍ਰੋਗਰਾਮ ਦੇ ਵਿੱਚ ਸਨ, ਦੂਜੇ ਪਾਸੇ doctor Karamjit Singh vice chancellor Guru Nanak Dev university ਉਹ ਉਸੇ ਪ੍ਰੋਗਰਾਮ ਦੇ ਵਿੱਚ ਸਨ। ਤੇ ਐਸਜੀਪੀਸੀ ਨੇ ਹੋਰ ਬਰੀਫ ਕੀ ਕੀਤਾ, ਪਰਮ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ ਹਨ। ਪਰਮ, ਕਿਹੜੇ ਗਰਾਊਂਡਸ ਤੈਅ ਕੀਤੇ ਗਏ ਕਿ ਇਹਨਾਂ ਨੂੰ ਕਮੇਟੀ ਦੇ ਵਿੱਚੋਂ ਹਟਾ ਦਿੱਤਾ ਗਿਆ?
ਅ ਦੇਖੋ ਕ੍ਰਿਸ਼ਨ, ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਸਿੰਘ ਸਾਹਿਬ ਸੀਗੇ, ਵਿਧੀ ਵਿਧਾਨ ਬਣਾਇਆ ਜਾਣਾ ਸੀਗਾ ਜਥੇਦਾਰਾਂ ਨੂੰ ਲੈ ਕੇ, ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਸ਼ਮੂਲੀਅਤ ਸੀਗੀ ਉਹ ਰੱਖੀ ਗਈ ਸੀਗੀ। ਉਸ ਕਮੇਟੀ ਦੇ ਵਿੱਚ ਇਹਨਾਂ ਨੂੰ ਪਾਇਆ ਗਿਆ ਸੀਗਾ ਤੇ ਜਥੇਦਾਰਾਂ ਨੂੰ ਹਟਾਉਣ ਅਤੇ ਉਹਨਾਂ ਦੀ ਸੇਵਾ ਮੁਕਤੀ ਅਤੇ ਉਹਨਾਂ ਨੂੰ ਜਿਹੜਾ ਲਗਾਉਣ ਦੀ ਜਿਹੜੀ ਵਿਧੀ ਵਿਧਾਨ ਬਣਾਉਣਾ ਸੀਗਾ, ਉਸ ਕਮੇਟੀ ਦੇ ਵਿੱਚ ਡਾਕਟਰ ਕਰਮਜੀਤ ਸਿੰਘ ਸੀਗੇ। ਯਾਨੀ ਕਿ ਸੀਗੇ ਤਾਂ ਮੈਂ ਕਹਿ ਰਿਹਾ ਕਿ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਡਾਕਟਰ ਕਰਮਜੀਤ ਸਿੰਘ। ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਨੂੰ ਉਸ ਕਮੇਟੀ ਦੇ ਵਿੱਚ ਰੱਖਿਆ ਗਿਆ ਸੀਗਾ। ਪਰ ਗੱਲ ਇਹ ਸਾਹਮਣੇ ਆਈ ਹੈ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਰਐਸਐਸ ਮੁਖੀ ਦੇ ਨਾਲ ਇਹ ਵਾਰਤਾਲਾਪ ਕਰਦੇ ਦਿਖਾਈ ਦੇ ਰਹੇ ਨੇ, ਜੋ ਕਿ ਸ਼੍ਰੋਮਣੀ ਕਮੇਟੀ ਨੇ ਸਿੱਧੇ ਤੌਰ ਤੇ ਉਹਨਾਂ ਨੂੰ ਸਿੱਖ ਵਿਰੋਧੀ ਵਿਚਾਰਧਾਰਾ ਦੱਸਿਆ। ਉਹਨਾਂ ਨੇ ਕਿਹਾ ਕਿ ਜਿਹੜੀ ਆਰਐਸਐਸ ਹੈ ਉਹ ਸਿੱਖ ਵਿਰੋਧੀ ਵਿਚਾਰਧਾਰਾ ਹੈ ਤੇ ਡਾਕਟਰ ਕਰਮਜੀਤ ਉਹਨਾਂ ਨਾਲ ਸਟੇਜ ਸਾਂਝੀ ਕਰ ਰਹੇ ਨੇ, ਜੋ ਕਿ ਨਿਯਮਾਂ ਦੇ ਬਿਲਕੁਲ ਖਿਲਾਫ ਨੇ। ਇਸ ਕਰਕੇ ਇਹਨਾਂ ਨੂੰ ਉੱਥੋਂ ਹਟਾ ਦਿੱਤਾ ਜਾਂਦਾ ਹੈ, ਉਸ ਕਮੇਟੀ ਦੇ ਵਿੱਚੋਂ ਹਟਾ ਦਿੱਤਾ ਜਾਂਦਾ ਹੈ। ਸੋ ਵੱਡੀ ਗੱਲ ਹੈ ਕਿ ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੋ ਕਿ ਵਿਸ਼ਵ ਪੱਧਰ ਤੇ ਮਸ਼ਹੂਰ ਹੈ, ਜੋ ਕਿ ਵਿਦੇਸ਼ਾਂ ਦੇ ਵਿੱਚ ਕਾਫੀ ਮਸ਼ਹੂਰ ਹੈ, ਬੱਚੇ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ, ਵਿਦੇਸ਼ਾਂ ਤੋਂ ਗੋਰੇ ਕਾਲੇ ਸਭ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ, ਪਰ ਇੱਥੇ ਆ ਕੇ ਹੁਣ ਉਸ ਦੇ ਜਿਹੜੇ ਵਾਈਸ ਚਾਂਸਲਰ ਨੇ ਉਹਨਾਂ ਨੂੰ ਇਸ ਤਰ੍ਹਾਂ ਕਮੇਟੀ ਦੇ ਵਿੱਚੋਂ ਹਟਾਉਣਾ ਇੱਕ ਵੱਡਾ ਅਸੀਂ ਸੰਕੇਤ ਕਹਿ ਸਕਦੇ ਹਾਂ। ਪਰ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਆਪਣੇ ਅਸੀਂ ਕਹਿ ਸਕਦੇ ਹਾਂ ਸਿੱਧੇ ਤੌਰ ਦੇ ਉੱਤੇ ਆਪਣੇ ਜਿਹੜੇ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਤੇ ਖਰੀ ਉਤਰੀ ਹੋਈ ਹੈ। ਸੋ ਇਸੇ ਨੂੰ ਲੈ ਕੇ ਡਾਕਟਰ ਕਰਮਜੀਤ ਹੋਰਾਂ ਨੂੰ ਆਰਐਸਐਸ ਮੁਖੀ ਦੇ ਨਾਲ ਜਿਹੜੀ ਵਾਰਤਾਲਾਪ ਉਹਨਾਂ ਵੱਲੋਂ ਕੀਤੀ ਗਈ, ਜਿਹੜੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ, ਸਟੇਜ ਸਾਂਝੀ ਕੀਤੀ ਗਈ, ਉਸ ਨੂੰ ਲੈ ਕੇ ਜਿਹੜਾ ਹੈ ਸਿੱਧੇ ਤੌਰ ਦੇ ਉੱਤੇ ਚਿੰਤਾ ਪ੍ਰਗਟਾਈ ਹੈ। ਸੋ ਚਿੰਤਾ ਪ੍ਰਗਟਾਉਣ ਦੇ ਨਾਲ ਨਾਲ ਉਹਨਾਂ ਨੂੰ ਜਿਹੜੀ ਕਮੇਟੀ ਦੇ ਵਿੱਚ ਰੱਖਿਆ ਗਿਆ ਸੀ ਉਸ ਤੋਂ ਬਾਹਰ ਕੱਢ ਦਿੱਤਾ ਗਿਆ ਡਾਕਟਰ ਕਰਮਜੀਤ ਸਿੰਘ ਉਹਨਾਂ ਨੂੰ। ਜੀ
ਪਰ ਪਰਮ, ਇਸ ਗੱਲ ਦੇ ਮਾਇਨੇ ਬਹੁਤ ਡੂੰਘੇ ਨੇ। ਦੇਖੋ, R S S chief Mohan Bhagwat stage ਤੇ ਸਨ, ਵੀਸੀ ਮਾਈਕ ਫੜ ਕੇ ਕੁਝ ਕਹਿ ਰਹੇ ਸਨ। ਇਸ ਪੂਰੇ ਮਾਮਲੇ ਤੇ ਜਿਹੜੀ ਸਟ੍ਰਾਈਕ ਐਸਜੀਪੀਸੀ ਨੇ ਮਾਰੀ ਹੈ, ਬਹੁਤ ਵੱਡੇ ਗਿਣਤੀ 'ਚ ਅਜਿਹੇ ਸਿੱਖ ਲੀਡਰ ਨੇ ਜਿਨ੍ਹਾਂ ਦੀ ਆਰਐਸਐਸ ਦੇ ਲੀਡਰਾਂ ਨਾਲ ਸਾਂਝ ਹੈ, ਉਹ ਪੋਲੀਟੀਕਲ ਤੌਰ ਤੇ ਕਹੀਏ, ਗੈਰ ਸਿਆਸੀ ਤੌਰ ਤੇ ਕਹੀਏ, ਉੱਥੇ ਐਸਜੀਪੀਸੀ ਕੀ ਕਰੇਗੀ?
ਬਿਲਕੁਲ, ਦੇਖੋ ਇਸ ਬਾਰੇ ਵੀ ਸੋਚਣਾ ਜਿਹੜਾ ਹੈ ਵਧੀਆ ਸਵਾਲ ਤੁਸੀਂ ਪੁੱਛਿਆ ਕਿ ਕਈ ਅਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਕਿ ਉਹ ਆਰਐਸਐਸ ਦੇ ਮੁਖੀ ਦੇ ਨਾਲ, ਚਾਹੇ ਆਰਐਸਐਸ ਦੀ ਕੋਈ ਸਟੇਜ ਹੋਵੇ ਉੱਥੇ ਜ਼ਰੂਰ ਉਹ ਦਿਖਾਈ ਦਿੰਦੀਆਂ ਨੇ, ਪਰ ਕ੍ਰਿਸ਼ਨ ਉਹਨਾਂ ਦੀ ਜਿਹੜੀ ਭੂਮਿਕਾ ਹੈ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਕਦੀ ਦਿਖਾਈ ਨਹੀਂ ਦਿੱਤੀ। ਜਿਹੜੇ ਲੀਡਰਾਂ ਦੀ ਤੁਸੀਂ ਗੱਲ ਕਰ ਰਹੇ ਹੋ, ਜੇਕਰ ਉਹ ਲੀਡਰ ਵੀ ਇਸ ਕਹਿ ਸਕਦੇ ਹਾਂ ਕਿ ਇਸ ਲਿਸਟ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਫਾਡੀ ਕਰ ਦਿੱਤਾ ਜਾਵੇਗਾ, ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇਗਾ। ਪਰ ਅੱਜ ਤੱਕ ਕੋਈ ਵੀ ਕੰਪਲੇਂਟ ਐਸੀ ਸਾਹਮਣੇ ਨਹੀਂ ਆਈ ਕਿ ਕੋਈ ਵੀ ਜਿਹੜਾ ਅਸੀਂ ਕਹਿ ਲਈਏ ਕਿ ਲੀਡਰ ਹੈ ਜਿਹੜਾ ਆਰਐਸਐਸ ਲੀਡਰ ਤੋਂ ਭਾਵ ਕਿ ਜਿਹੜਾ ਐਸਜੀਪੀਸੀ ਦਾ ਕੋਈ ਨੁਮਾਇੰਦਾ ਹੈ ਜਾਂ ਉਹਨਾਂ ਨੇ ਜਿਸ ਕਮੇਟੀ ਦੇ ਵਿੱਚ ਉਸ ਨੂੰ ਰੱਖਿਆ ਉਸ ਦਾ ਕੋਈ ਜਿਹੜਾ ਸਿੱਖ ਨੁਮਾਇੰਦਾ ਹੈ ਉਹ ਉਸਨੇ ਕੋਈ ਸਟੇਜ ਸਾਂਝੀ ਕੀਤੀ ਹੋਵੇ। ਸੋ ਜਿਹੜੇ ਸਿਆਸੀ ਲੀਡਰ ਨੇ ਉਹ ਜ਼ਰੂਰ ਸਟੇਜਾਂ ਸਾਂਝੀਆਂ ਕਰਦੇ ਨੇ, ਪਰ ਸਿੱਧੇ ਤੌਰ ਦੇ ਉੱਤੇ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਕਮੇਟੀ ਬਣਾਈ ਜਾਂਦੀ ਹੈ ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜਿਹੜਾ ਹੈ ਉਹ ਉਹਨਾਂ ਦੀ ਭੂਮਿਕਾ ਜਿਹੜੀ ਸਾਹਮਣੇ ਆਉਣੀ, ਜਿਸ ਦੇ ਉੱਤੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਸੀਗੇ, ਸੋ ਸਿੱਧੇ ਤੌਰ ਦੇ ਉੱਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹ ਕੁੜੱਤਣ ਜਿਹੜੀ ਹੈ ਇਹ ਦੇਖਣ ਨੂੰ ਕ੍ਰਿਸ਼ਨ ਜ਼ਰੂਰ ਮਿਲੇਗੀ, ਕਿਉਂਕਿ ਮੋਹਨ ਭਾਗਵਤ ਹੋਰਾਂ ਦੀ ਗੱਲ ਕਰੀਏ, ਐਸਜੀਪੀਸੀ ਦੇ ਮਨ ਦੇ ਵਿੱਚ ਅਤੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਗੱਲ ਹੈ ਕਿ ਇਹ ਸਿੱਖ ਵਿਰੋਧੀ ਵਿਚਾਰਧਾਰਾ ਦੇ ਹਨ, ਚਾਹੇ ਉਹ ਆਰਐਸਐਸ ਹੈ ਚਾਹੇ ਉਹ ਮੋਹਨ ਭਾਗਵਤ ਹੈ। ਸੋ ਉਹਨਾਂ ਦੀ ਵਿਚਾਰਧਾਰਾ ਕੀ ਹੈ ਇਹ ਮੋਹਨ ਭਾਗਵਤ ਦੱਸ ਸਕਦੇ ਨੇ, ਪਰ ਇਸ ਵਿਚਾਲੇ ਜੋ ਇਹ ਇਸ ਮੌਕੇ ਦੇ ਉੱਤੇ ਹੋਇਆ ਹੈ, ਇਸ ਨੇ ਸਾਰੇ ਪਾਸੇ ਚਰਚਾ ਜ਼ਰੂਰ ਛੇੜ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ, ਕਿ ਜੇਕਰ ਕੋਈ ਇਹ ਸਾਂਝੀ ਮੋਹਨ ਭਾਗਵਤ ਹੋਰਾਂ ਦੇ ਨਾਲ ਕਰੇਗਾ ਜਾਂ ਆਰਐਸਐਸ ਦੇ ਨਾਲ ਕਰੇਗਾ, ਕੀ ਉਸ ਦਾ ਹਸ਼ਰ ਜਿਹੜਾ ਹੈ ਉਹ ਇਹੀ ਹੋਏਗਾ? ਇਹ ਜ਼ਰੂਰ ਦੇਖਣ ਵਾਲੀ ਕ੍ਰਿਸ਼ਨ ਗੱਲ ਹੋਏਗੀ।
ਬਿਲਕੁਲ, ਇਹ ਬਹੁਤ ਵੱਡੀ ਇੱਕ ਚਰਚਾ ਛੇੜ ਦਿੱਤੀ ਹੈ। ਆਖਰਕਾਰ ਡਾਕਟਰ ਕਰਮਜੀਤ ਸਿੰਘ ਆਰਐਸਐਸ ਮੁਖੀ ਦੇ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਨੇ। ਬਤੌਰ ਵੀਸੀ ਡਾਕਟਰ ਕਰਮਜੀਤ ਸਿੰਘ ਉਸ ਕਮੇਟੀ ਦੇ ਵਿੱਚ ਸੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸੇਵਾ ਨਿਯਮਾਂ ਸੰਬੰਧੀ ਇੱਕ ਨਵੀਂ ਕਮੇਟੀ ਸੀ, ਜਿਹੜੀ ਕਿ ਵੱਡੇ ਪੱਧਰ ਤੇ ਚਰਚਾ ਇਸ ਕਦਰ ਕਰ ਰਹੀ ਸੀ ਕਿ ਜਥੇਦਾਰ ਸਾਹਿਬ ਕਿਸ ਕਦਰ ਲੱਗਣੇ ਨੇ, ਕਿਵੇਂ ਪੂਰੇ ਮਾਪਦੰਡ ਤੈਅ ਕੀਤੇ ਜਾਣੇ ਆ, ਕ੍ਰਾਈਟੇਰੀਆ ਕੀ ਰਹੇਗਾ। ਪਰ ਇਹ ਬਹੁਤ ਵੱਡੀ ਖਬਰ ਆਪਣੇ ਆਪ 'ਚ ਬਣ ਗਈ ਹੈ ਕਿ ਆਰਐਸਐਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਦਾ ਇੱਕ ਹੁਕਮਨਾਮਾ ਵੀ ਸੀ, ਤੁਹਾਡੇ ਯਾਦ ਹੋਏਗਾ। ਉਸ ਹੁਕਮਨਾਮੇ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿ ਸਾਂਝ ਨਹੀਂ ਰੱਖੀ ਜਾਣੀ। ਹਾਲਾਂਕਿ ਆਰਐਸਐਸ ਦੇ ਲੀਡਰ ਤੇ ਆਰਐਸਐਸ ਖੁਦ ਕਹਿੰਦੀ ਹੈ ਕਿ ਅਸੀਂ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਹਾਂ, ਕਿ ਸਾਡੇ ਤੋਂ ਵੱਡਾ ਤਾਂ ਸਿੱਖਾਂ ਨੂੰ ਕੋਈ ਪਿਆਰ ਹੀ ਨਹੀਂ ਕਰ ਸਕਦਾ। ਆਰਐਸਐਸ ਦੇ ਕੈਂਪਾਂ ਦੇ ਵਿੱਚ ਵੀ ਗੁਰੂ ਸਾਹਿਬਾਨ ਬਾਰੇ ਅਕਸਰ ਪੜ੍ਹਾਇਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਿਆ ਗਿਆ ਫੈਸਲਾ, ਇਹ ਐਂਡ ਪੁਆਇੰਟ ਕਿੱਥੇ ਹੋਏਗਾ? ਕਿਉਂਕਿ ਪੰਜਾਬ ਦੇ ਵਿੱਚ ਇਸ ਫੈਸਲੇ ਦਾ ਇੰਪੈਕਟ ਸਿਆਸੀ ਅਤੇ ਗੈਰ ਸਿਆਸੀ ਤੌਰ ਤੇ ਵੀ ਪਏਗਾ, ਕਿਉਂਕਿ ਹੁਣ ਤੱਕ ਪੰਜਾਬ ਦੇ ਬਹੁਤ ਵੱਡੇ ਗਿਣਤੀ ਦੇ ਵਿੱਚ ਲੀਡਰ ਆਰਐਸਐਸ ਦੇ ਲੀਡਰਾਂ ਨਾਲ ਉਹਨਾਂ ਦੀ ਸਾਂਝ ਰਹੀ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ। ਵੱਖਰੀ ਗੱਲ ਹੈ ਕਿ ਫਾਰਮਰ ਐਜੀਟੇਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ, ਜਨਸੰਘ ਅਤੇ ਆਰਐਸਐਸ ਦੇ ਲੀਡਰਾਂ 'ਚ ਇਸ ਤਰੀਕੇ ਦੇ ਡਿਸਟੈਂਸ ਹੋਏ ਕਿ ਇਹ ਡਿਸਟੈਂਸ ਘਟਣਗੇ ਕਿਵੇਂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਗਿਆ ਫੈਸਲਾ ਇਹ ਕਿੱਥੇ ਤੱਕ ਜਾਏਗਾ, ਇਹਦਾ ਅਸਰ ਕਿੱਥੇ ਤੱਕ ਹੋਏਗਾ? ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਕਿਤੇ ਕੋਈ ਪੱਕਾ ਹੀ ਫੁੱਲ ਸਟਾਪ ਤਾਂ ਨਹੀਂ ਉਸ ਚਰਚਾ ਤੇ ਲੱਗ ਜਾਏਗਾ ਜਿਹੜੀ ਗੱਠਜੋੜ ਦੀ ਚਰਚਾ ਸੀ? ਕਈ ਵੱਡੇ ਜਿਹੜੇ ਕਿਆਸ ਨੇ ਇਸ ਖਬਰ ਨੇ ਉਹ ਖੜੇ ਕਰ ਦਿੱਤੇ ਨੇ। ਉਮੀਦ ਕਰਦੇ ਹਾਂ ਕਿ ਸਾਡੇ ਨਾਲ ਆਰਐਸਐਸ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਐਸਜੀਪੀਸੀ ਦੇ ਕੋਈ ਲੀਡਰ ਜੁੜਨ, ਗੱਲਬਾਤ ਦਾ ਅਸੀਂ ਦਾਇਰਾ ਅੱਗੇ ਵਧਾਈਏ। ਪਰ ਪਰਮ, ਇਹ ਬਹੁਤ ਵੱਡਾ ਸਵਾਲ ਹੈ ਕਿ ਦੇਖੋ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ, ਹੁਣ ਤੱਕ ਅਕਾਲੀ ਦਲ ਦੇ ਲੀਡਰਾਂ ਦੀਆਂ ਬਹੁਤ ਸਾਂਝਾਂ ਜਨਸੰਘ ਅਤੇ ਆਰਐਸਐਸ ਦੇ ਲੀਡਰਾਂ ਨਾਲ ਰਹੀਆਂ ਨੇ, ਕੋਈ ਦੋਹਰਾਵਾ ਨਹੀਂ ਹਨ। ਪਰ ਸਵਾਲ ਬਹੁਤ ਵੱਡਾ ਬਣ ਜਾਂਦਾ ਹੈ ਕਿ ਆਰਐਸਐਸ ਹੀ ਕਿਉਂ?
मैं प्रोफेसर करमजीत सिंह जी, गुरु नानक देव यूनिवर्सिटी अमृतसर से। आ, मैं सुबह का सुन रहा था, बहुत से बिंदु मैंने नोट करे हैं। तो तीन बातें जो अभी हमने गुरु नानक यूनिवर्सिटी में शुरू करी हैं। एक तो हमने pre P H D course work में प्रोफेसर घंटी मूर्ति जी से मिलकर आई I T Indore वालों से हमने एक सिलेबस बनाया जिसमें भारतीय ज्ञान परंपरा का दो क्रेडिट का कोर्स हम हर बच्चे को प्री पीएचडी कोर्स में करवाना शुरू कर दिया है। ये हमने पास कर दिया, ये पहली बात हमने करी है।
दूसरी बात, हमने सर एक सिख स्टडी चेयर शुरू करी है, क्योंकि उसमें हमने ऋग्वेदा से जो सर्वे सुखिनो भवन्तु से जो बात शुरू होती है और गुरु नानक देव जी का जो उपदेश है, जो उपदेश है कि सर्व का भला, उसको लिंक करने के लिए हमने एक चेयर स्टैब्लिश कर ली है और उस पर हमने कार्य शुरू कर दिया है, क्योंकि जो हमारी परंपरा है उसको हम एकजुट में ला सकते। तीसरी बात, बस दो मिनट सर, पंजाबी का जो है उसको हमने I T के साथ लिंक करके we want to. अब तीन बातें जो हैं वो मैं चाहता हूं कि एक तो हम लोग भी करना चाहते हैं ज्ञान सभा, लेकिन पर्यावरण संरक्षण के लिए गुरु हरराय साहब जी ने काफी काम करा है और वो काम बहुत बढ़िया हो सकता है। ये पंजाब में पापड़ इंडस्ट्री अमृतसर में खास करके है, उसके लिए अगर हमें गाइडेंस मिल जाए वो कर सकते हैं। और जो बिंदु आज के हैं अगर सर्कुलेट कर दिए जाए हमें, वो सारे हम इम्प्लीमेंट करने।